ਸਰਹੰਦ ਨਹਿਰ ਦੇ ਵਿੱਚ ਇੱਕ ਨੌਜਵਾਨ ਨੇ ਛਾਲ ਮਾਰ ਦਿੱਤੀ ਹੈ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਕਮੈਂਟ ਜ਼ਰੂਰ ਕਰ ਦਿਓ। ਦੱਸ ਦਿੰਦੇ ਹਾਂ ਕਿ ਸਵੇਰੇ ਸਾਢੇ ਨੌ ਵਜੇ ਦੇ ਕਰੀਬ ਭੋਜੇ ਮਾਜਰਾ ਪੁਲ ਤੋਂ ਛਾਲ ਸਰਹੰਦ ਨਹਿਰ ਦੇ ਵਿੱਚ ਇੱਕ ਨੌਜਵਾਨ ਨੇ ਮਾਰ ਦਿੱਤੀ ਹੈ, ਜਿਸ ਦੀ ਉਮਰ ਪੈਂਤੀ ਸਾਲ ਦੱਸੀ ਜਾ ਰਹੀ ਹੈ ਤੇ ਜਿਸ ਦਾ ਨਾਮ ਗੁਰਪ੍ਰੀਤ ਸਿੰਘ ਸਨ of Gurdeep Singh, ਪਿੰਡ ਮੁੰਡੀਆਂ ਦੱਸਿਆ ਜਾ ਰਿਹਾ ਹੈ, ਜੋ ਕਿ ਨੌਜਵਾਨ ਵਿਆਹਿਆ ਹੋਇਆ ਹੈ। ਉਸਦਾ ਪੰਜ ਸਾਲਾਂ ਇੱਕ ਛੋਟਾ ਬੱਚਾ ਵੀ ਹੈ, ਪਰ ਅਜੇ ਮੁੱਖ ਕਾਰਨਾਂ ਦਾ ਨਹੀਂ ਪਤਾ ਲੱਗਿਆ ਕਿਉਂ ਛਾਲ ਮਾਰੀ ਹੈ। ਪਰ ਲਗਾਤਾਰ ਪੁਲਿਸ ਪ੍ਰਸ਼ਾਸਨ ਤੇ ਨਾਲ ਗੋਤਾਖੋਰ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਦੂਜੇ ਪਾਸੇ ਸਰਹੰਦ ਨਹਿਰ ਦੇ ਵਿੱਚ ਪਾਣੀ ਵੀ ਨੱਕੋ ਨੱਕ ਭਰ ਕੇ ਆਇਆ ਹੋਇਆ ਹੈ। ਲਗਾਤਾਰ ਭਾਲ ਕੀਤੀ ਜਾ ਰਹੀ ਹੈ, ਕਈ ਘੰਟੇ ਬੀਤ ਚੁੱਕੇ ਨੇ, ਪਰ ਅਜੇ ਤੱਕ ਨੌਜਵਾਨ ਦਾ ਕੁਝ ਨਹੀਂ ਪਤਾ ਲੱਗਿਆ। ਜਿਸ ਤੋਂ ਬਾਅਦ ਇਲਾਕੇ ਦੇ ਲੋਕਾਂ ਨੂੰ ਜਦੋਂ ਇਸ ਖਬਰ ਬਾਰੇ ਪਤਾ ਲੱਗਿਆ ਤਾਂ ਨਜ਼ਦੀਕ ਦੇ ਪਿੰਡਾਂ ਦੇ ਲੋਕ ਵੀ ਪਹੁੰਚਣੇ ਸ਼ੁਰੂ ਹੋ ਗਏ ਤੇ ਉਸ ਨੌਜਵਾਨ ਦਾ ਪਰਿਵਾਰ ਸਦਮੇ ਦੇ ਵਿੱਚ ਹੈ ਕਿ ਕੋਈ ਅਣਹੋਣੀ ਘਟਨਾ ਨਾ ਹੋ ਜਾਏ, ਕਿਉਂਕਿ ਜਿਸ ਤਰੀਕੇ ਨਾਲ ਨੌਜਵਾਨ ਨੇ ਨਹਿਰ ਦੇ ਵਿੱਚ ਛਾਲ ਮਾਰੀ ਹੈ ਤਾਂ ਬਹੁਤ ਘੱਟ ਲੋਕ ਹੁੰਦੇ ਨੇ ਜੋ ਕਿ ਛਾਲ ਮਾਰਨ ਤੋਂ ਬਾਅਦ ਬਚਦੇ ਨੇ। ਕੋਈ ਕਿਸਮਤ ਵਾਲਾ ਹੁੰਦਾ ਹੈ ਜੋ ਕਿ ਬਚ ਜਾਂਦਾ ਹੈ। ਤੁਸੀਂ ਵੀ ਅਰਦਾਸ ਕਰਿਓ ਤੇ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਤੁਹਾਡੀ ਅਰਦਾਸਾਂ ਦੇ ਨਾਲ ਕਿਤੇ ਨਾ ਕਿਤੇ ਨੌਜਵਾਨ ਬਚ ਸਕਦਾ ਹੈ, ਕਿਉਂਕਿ ਅਰਦਾਸ ਦੇ ਵਿੱਚ ਬਹੁਤ ਵੱਡੀ ਸ਼ਕਤੀ ਹੁੰਦੀ ਹੈ। ਵੱਡੀ ਵੱਡੀ ਚੀਜ਼ਾਂ ਦੇ ਵਿੱਚੋਂ ਨੌਜਵਾਨਾਂ ਨੂੰ ਅ, ਵਿਦੇਸ਼ਾਂ ਦੇ ਵਿੱਚ ਜਦੋਂ ਫਸੇ ਹੁੰਦੇ ਨੇ, ਉੱਥੋਂ ਜਿਹੜਾ ਅਰਦਾਸ ਕੱਢ ਲਿਆਂਦੀ ਹੈ, ਤਾਂ ਅਰਦਾਸ ਦੇ ਵਿੱਚ ਬਹੁਤ ਵੱਡੀ ਸ਼ਕਤੀ ਹੁੰਦੀ ਹੈ। ਤਾਂ ਜੋ ਘਟਨਾ ਵਾਪਰੀ ਹੈ, ਉਸ ਤੋਂ ਬਾਅਦ ਪਰਿਵਾਰ ਸਦਮੇ ਦੇ ਵਿੱਚ ਹੈ। ਲਗਾਤਾਰ ਪੁਲਿਸ ਪ੍ਰਸ਼ਾਸਨ ਲੋਕਾਂ ਨੂੰ ਸ਼ਾਂਤੀ ਬਣਾਉਣ ਵਾਸਤੇ ਕਹਿ ਰਿਹਾ ਹੈ ਤੇ ਨਜ਼ਦੀਕ ਦੇ ਲੋਕ ਪੁਲ ਦੇ ਕੋਲ ਪਹੁੰਚਣੇ ਸ਼ੁਰੂ ਹੋ ਗਏ ਨੇ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਤੁਸੀਂ ਵੀ ਅੱਗੇ ਸ਼ੇਅਰ ਕਰ ਦਿਓ ਕਿ ਕਿਸੇ ਤਰੀਕੇ ਦੇ ਨਾਲ ਉਸ ਨੌਜਵਾਨ ਦਾ ਪਤਾ ਲੱਗ ਸਕੇ। ਕਈ ਵਾਰ ਕੀ ਹੁੰਦਾ ਹੈ ਕਿ ਅੱਗੇ ਜਾ ਕੇ ਕਿਸੇ ਨਾ ਕਿਸੇ ਨੂੰ ਪਤਾ ਲੱਗ ਜਾਂਦਾ ਕਿ ਕੋਈ ਇਸ ਨਹਿਰ ਦੇ ਵਿੱਚ ਹੜ ਕੇ ਆ ਰਿਹਾ, ਰੁੜ ਕੇ ਆ ਰਿਹਾ ਹੈ, ਪਰ ਤੁਹਾਡੇ ਸ਼ੇਅਰ ਕਰਨ ਨਾਲ ਹੀ ਅੱਗੇ ਪਤਾ ਲੱਗਣਾ ਹੈ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਜਿਸ ਤਰੀਕੇ ਦੀ ਇਹ ਘਟਨਾ ਵਾਪਰੀ ਹੈ, ਬਹੁਤ ਮੰਦਭਾਗੀ ਘਟਨਾ ਹੈ, ਕਿਉਂਕਿ ਪਿੱਛੇ ਪਰਿਵਾਰ ਦੇ ਵਿੱਚ ਉਸ ਨੌਜਵਾਨ ਦੀ ਧਰਮ ਪਤਨੀ ਤੇ ਨਾਲ ਪੰਜ ਸਾਲਾਂ ਛੋਟਾ ਬੱਚਾ ਵੀ ਹੈ, ਜੋ ਕਿ ਆਪਣੇ ਬਾਪ ਨੂੰ, ਆਪਣੇ ਪਿਤਾ ਨੂੰ ਤਰਸ ਰਿਹਾ ਕਿ ਕਦੋਂ ਵਾਪਸ ਆਏਗਾ। ਪਰ ਜਿਸ ਤਰੀਕੇ ਨਾਲ ਇਹ ਘਟਨਾ ਵਾਪਰੀ ਹੈ, ਬੜਾ ਦਿਲਾਸਾ ਦੇਣਾ ਮੁਸ਼ਕਲ ਹੋ ਜਾਂਦਾ ਹੈ ਛੋਟੇ ਬੱਚੇ ਤੇ ਨਾਲ ਧਰਮ ਪਤਨੀ ਨੂੰ, ਜਿਸ ਤਰੀਕੇ ਦੀ ਇਹ ਘਟਨਾ ਵਾਪਰੀ ਹੈ। ਤਾਂ ਇਸ ਨੂੰ ਲੈ ਕੇ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਪੂਰੀ ਘਟਨਾ ਬਾਰੇ ਕੀ ਕਿਹਾ ਜਾ ਰਿਹਾ, ਤੁਸੀਂ ਵੀ ਨਾਲ ਦੀ ਨਾਲ ਸੁਣੋ ਤੇ ਅੱਗੇ ਵੀ ਗੱਲਬਾਤ ਅਸੀਂ ਕਰਦੇ ਰਹਾਂਗੇ। ਪੂਰੀ ਖਬਰ ਜ਼ਰੂਰ ਦੇਖਿਆ ਕਰੋ ਤੇ ਨਾਲ ਦੀ ਨਾਲ ਆਪਣੇ ਦੋਸਤ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰਿਓ।
ਹਾਂ ਜੀ, ਆਪਣਾ?
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਬਾਈ, ਕਿਵੇਂ ਹਾਦਸਾ ਹੋਇਆ, ਕੀ ਕਾਰਨ ਕੀ ਬਣਿਆ ਜਿਹੜਾ, ਕੌਣ ਸੀ ਮੁੰਡਾ ਜੀ?
ਇਹ ਮੁੰਡਾ ਮੁੰਡੀਆਂ ਦਾ ਹੈ ਜੀ।
ਹਾਂਜੀ।
ਅਹ ਘਰੋਂ ਆਇਆ ਕੰਮ ਕਾਰ ਕਰਕੇ ਸਾਰਾ ਕੁਝ, ਇਦਾਂ ਦੀ ਕੋਈ ਗੱਲ ਨਹੀਂ, ਮਤਲਬ ਚੌਲ ਛੱਡ ਕੇ ਆਇਆ ਉੱਥੇ ਚੱਕੀ ਤੇ ਧਾਨ ਉਰੇ ਆ ਕੇ ਖੋਲ ਕੇ ਚੁੰਝਾ ਤੇ ਛਾਲ ਮਾਰਤੀ ਵਿੱਚ।
ਜੀ। ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਗਈ ਹੈ।
ਹਾਂਜੀ ਹਾਂਜੀ
ਇਹ ਸਪਸ਼ਟ ਹੋ ਗਿਆ ਵੀ ਨਹਿਰ ਦੇ ਵਿੱਚ ਛਾਲ ਮਾਰੀ?
ਹਾਂਜੀ ਹਾਂਜੀ ਇੱਥੇ ਬੰਦੇ ਹੈਗੇ ਤੇ ਜੀ ਮੌਜੂਦ ਮੰਨ ਲਓ।
ਕਿੰਨੀ ਕਿੰਨੀ ਕੁ ਬਾਈ ਜੀ ਉਮਰ ਸੀ ਬੱਚੇ ਦੀ, ਬੰਦੇ ਦੀ ਤੁਹਾਡੇ?
ਉਮਰ ਅਠੱਤੀ ਕੁ ਸਾਲ ਦੀ ਸੀ।
ਅਠੱਤੀ ਕੁ ਸਾਲ ਦੀ ਉਮਰ। ਕੋਈ ਲੜਾਈ ਝਗੜਾ ਤਾਂ ਨਹੀਂ ਹੋਇਆ ਕਰ?
ਨਾ, ਕੁਛ ਨਹੀਂ ਜੀ, ਕੋਈ ਗੱਲੇ ਨਹੀਂ, ਦੋਵੇਂ ਭਾਈਆਂ ਦਾ ਪਿਆਰ ਬਥੇਰਾ ਜੀ, ਤਿੰਨਾਂ ਦਾ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਮੈਂ ਵਿਆਹ ਵੂ ਹੋਇਆ ਵਾ ਮੁੰਡੇ ਦਾ ਜੀ?
ਹਾਂਜੀ, ਵਿਆਹ ਜੀ, ਮੁੰਡਾ ਹੋਇਆ ਵਾ ਇੱਕ।
ਅੱਛਾ, ਬੱਚਾ ਵੀ ਹੈ।
ਹਾਂ, ਬੱਚਾ ਜੀ।
ਜੀ ਅੱਜ ਮੌਕੇ ਤੇ ਇੱਥੇ ਪਹੁੰਚੇ ਹੋ, ਜਿਹੜਾ ਵਿਅਕਤੀ ਵੱਲੋਂ ਛਾਲ ਮਾਰਤੀ, ਕੀ ਨਾਂ ਸੀ ਬੰਦੇ ਦਾ ਜੀ?
ਇਹ ਗੁਰਪ੍ਰੀਤ ਸਿੰਘ ਸਨ of Hardev Singh, ਮੁੰਡੀਆਂ ਪਿੰਡ ਦਾ।
ਕਿਹੜਾ ਪਿੰਡ ਦੱਸਿਆ ਯਾਰ ਜੀ? ਤੇ ਸਰ ਮੌਕੇ ਤੇ ਪਹੁੰਚੇ, ਕੀ ਲੱਗਿਆ, ਕੀ ਪਾਇਆ ਗਿਆ ਜੀ ਇੱਥੇ?
ਇਹ ਮੈਂਟਲੀ ਅਪਸੈਟ ਲੱਗਦਾ ਸੀ ਇਹਨਾਂ ਦਾ, ਜਾਂ ਪੀਜੀਆਈ ਤੋਂ ਦਵਾਈ ਚੱਲਦੀ ਸੀ ਵੀ ਇੱਥੇ ਆ ਕੇ ਨਹਿਰ 'ਚ ਛਾਲ ਮਾਰ।
ਜੀ। ਜੀ। ਨਹਿਰ ਛਾਲ ਮਾਰਤੀ। ਕੀ ਇੱਥੇ ਹੋਰ ਅ, ਜਾਂਚ ਟੀਮ ਵੱਲੋਂ ਲੱਭਿਆ ਜਾ ਰਿਹਾ ਜੀ ਇੱਥੇ ਜਿਹੜੇ ਡਬੋਲੀ ਵਗੈਰਾ?
ਹਾਂ, ਡਬੋਲੀਏ ਲਾਏ ਵੇ ਵਿੱਚ, ਉਹ ਲੱਭ ਰਹੇ, ਭਾਲ ਕਰ ਰਹੇ ਆ।
ਠੀਕ, ਧੰਨ।
ਤੁਸੀਂ ਦੇਖ ਸਕਦੇ ਹੋ ਕਿ ਨਦੀ ਦੇ ਲੋਕਾਂ ਵੱਲੋਂ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਲਗਾਤਾਰ ਭਾਲ ਤਾਂ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਨੌਜਵਾਨ ਦਾ ਕੁਝ ਪਤਾ ਨਹੀਂ ਲੱਗਿਆ। ਪੈਂਤੀ ਸਾਲਾ ਨੌਜਵਾਨ ਦੱਸਿਆ ਜਾ ਰਿਹਾ ਹੈ, ਪਰ ਮੁੱਖ ਕਾਰਨਾਂ ਦਾ ਨਹੀਂ ਪਤਾ ਲੱਗਿਆ। ਪਰ ਪੁਲਿਸ ਪ੍ਰਸ਼ਾਸਨ ਵੱਲੋਂ ਕਿਤੇ ਨਾ ਕਿਤੇ ਇਹ ਗੱਲ ਜ਼ਰੂਰ ਆਖੀ ਗਈ ਹੈ ਕਿ ਥੋੜਾ ਡਿਪਰੈਸ਼ਨ ਦਾ ਸ਼ਿਕਾਰ ਸੀ ਨੌਜਵਾਨ ਜਾਂ ਫਿਰ ਦਿਮਾਗੀ ਤੌਰ ਤੇ ਠੀਕ ਨਹੀਂ ਸੀ। ਇਹ ਕਹਿ ਕੇ ਅਜੇ ਪੁਲਿਸ ਨੇ ਟਾਲ ਮਟੋਲ ਕਰ ਦਿੱਤਾ ਹੈ, ਪਰ ਕਿਤੇ ਨਾ ਕਿਤੇ ਜੋ ਕੋਈ ਬੰਦਾ ਛਾਲ ਮਾਰਦਾ ਤਾਂ ਉਸਨੂੰ ਪਤਾ ਹੁੰਦਾ ਹੈ ਕਿ ਕਿੰਨਾ ਡੂੰਘਾ ਪਾਣੀ ਹੈ ਤੇ ਨਹਿਰ ਹੈ, ਤਾਂ ਇਸ ਦੇ ਵਿੱਚੋਂ ਮੈਂ ਵਾਪਸ ਨਹੀਂ ਆਉਣਾ। ਇਸ ਤਰੀਕੇ ਦੀ ਜੋ ਘਟਨਾ ਵਾਪਰੀ ਹੈ, ਇਲਾਕੇ ਦੇ ਵਿੱਚ ਵੀ ਡਰ ਦਾ, ਸਹਿਮ ਦਾ ਮਾਹੌਲ ਹੈ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਅੱਗੇ ਆਪਣੇ ਦੋਸਤ ਮਿੱਤਰਾਂ ਤੱਕ ਜ਼ਰੂਰ ਪਹੁੰਚਾ ਦਿਓ।